ਤੁਸੀਂ ਗੱਲ ਕੀਤੀ ਬੜੀ ਡੀਪ ਕਿ
ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਾਰਿਆਂ ਨੂੰ ਹੈਪੀ ਸ਼ਿਵਰਾਤਰੀ।
ਕਹਿਣ ਦਾ ਮਤਲਬ ਹੈ ਕਿ ਜਿਵੇਂ ਮੰਨ ਕੇ
ਠੀਕ ਆ ਜੀ। ਤੇ ਨੂਰ ਦੇਖੋ ਪੰਗੇ ਲੈਂਦੀ ਆ ਗਾਇਸ, ਤੁਹਾਡੇ ਸਾਹਮਣੇ ਆ।
ਆਪਣੇ ਆਲਣੇ ਚ
ਦੇਖੋ, ਚੈੱਕ ਕਰੋ ਕੀ ਕਰਨ ਦੀ। ਖੇਡਦਾ ਨਹੀਂ ਪਤਾ ਲੱਗਦਾ ਕਿਹੜੀ ਖੇਡ ਖੇਲਦੀ ਇਹ, ਜਿਹੜੀ ਚੀਜ਼ ਆਉਂਦੀ ਹੱਥ ਚੱਕ ਕੇ ਲੱਗ ਪੈਂਦੀ ਖੇਡਣ ਉਹਦੇ ਨੂੰ। ਖੇਡਦਾ ਓਏ? ਕੀ ਖੇਡਦਾ? ਕੀ ਖੇਡਦਾ?
ਬਾਬਾ ਗੇਦਾ।
ਹੈਂ, ਕੀ ਖੇਡਦਾ?
ਬਾਬਾ ਗੇਦਾ।
ਪਾਪਾ ਖੇਡਦਾ। ਲਵਾਬੇ ਨੇ ਕਿਹਦੀ ਖੇਡ ਹੋਈ ਓਏ? ਦੱਸੀ ਮੈਨੂੰ। ਸਾਰਿਆਂ ਨੇ ਕਹਦੇ happy Shivratri.
Happy daddy.
Happy Shivratri.
Happy daddy.
ਹਾਂ, ਹੈਪੀ ਸ਼ਿਵਰਾਤਰੀ ਡੇ।
Happy daddy ਡੇ।
ਹਾਂ, ਕੀ ਕਰਦਾ ਓਏ?
ਹਾਂ।
ਕੀ ਕਰਦਾ ਹੈ?
ਕਾਤੀ ਨਹੀਂ।
ਹੈਂ?
ਕਾਤੀ ਨਹੀਂ।
ਕੁਝ ਨਹੀਂ? ਕੁਛ ਤੇ ਕਰਦਾ, ਕੁਛ ਤੇ ਕਰਦਾ ਕੁੜੀ ਆ ਗਿਆ, ਕੁਛ ਤੇ ਕਰਦਾ ਨੂੰ ਹੈ।
ਹਾਂ।
ਕੁਛ ਤੇ ਕਰਦਾ ਪਿਆ ਆ।
ਹੂੰ।
ਆ ਪਾੜੀ ਕਰਦੇ ਇੱਕ ਮਾਮੂ ਨੂੰ। ਮਾਮ ਮਾਮ, ਮੇਰੇ ਪੁੱਤ ਆ ਇਹ, ਮੇਰੇ ਘੁੱਗਰੂ, ਮੇਰੇ ਘੁੱਗਰੂ ਆ, ਮੇਰੇ ਘੁੱਗਰੂ, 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 ਘੁੱਗਰੂ ਆ। ਮੇਰੀ ਗੱਲ ਸੁਣ, ਅੱਜ ਕਿੰਨੇ ਕੰਮ ਕੀਤੇ ਤੂੰ?
ਹਾਂ।
ਕਿੰਨੇ ਕੰਮ ਕੀਤੇ ਅੱਜ?
ਰੋਟੀਆਂ ਪਾਈਆਂ।
ਸੱਚੀ?
ਸੱਚੀ।
ਰੋਟੀਆਂ ਪਾਈਆਂ?
ਹਾਂ।
ਹੋਰ ਕੀ?
ਹੂੰ।
ਹੋਰ ਕੀ ਕੀਤਾ?
ਗਈ ਗਈ ਆਈ।
ਹੈ?
ਰੋਟੀ ਖਾਈ ਆਈ।
ਰੋਟੀ ਪਾਈ?
ਰੋਟੀ ਪਾਈ।
ਹੋਰ ਕੀ? ਰੋਟੀ ਵੀ ਖਾਈ ਸੀ, ਖਲਾਈ ਵੀ ਸੀਗੀ?
ਮਮਾ ਗਾਇਆ।
ਹੋਰ? ਹੋਰ ਕਿਹੜਾ ਕੰਮ ਕੀਤਾ ਦੱਸ?
ਮਮਾ ਗਾਇਆ।
ਹੋਰ ਕਿਹੜਾ ਕੰਮ ਕੀਤਾ?
ਮਮਾ ਗਾਇਆ।
ਹੈ?
ਮੂਵੀ ਦੇਖੀ ਆ।
ਹੈ?
ਮੂਵੀ ਦੇਖੀ ਆ।
ਪਤਾ ਨਹੀਂ ਕੀ ਕਹੀ ਜਾਂਦਾ, ਮੈਨੂੰ ਸਮਝ ਨਹੀਂ ਆਉਂਦੀ, ਚੰਗੀ ਤਰ੍ਹਾਂ ਬੋਲ। ਕੀ ਕਹਿਣਾ?
ਮਮ।
ਕੀ ਕਹਿਣਾ? ਦੱਸ, ਦੱਸ ਤਾਂ ਸਹੀ।
ਕਾਪੇ।
ਕੱਪੜੇ?
ਕੱਪੜੇ।
ਤੇਰੇ ਕੱਪੜੇ ਕਿੱਥੇ ਆ? ਕਿੱਥੇ ਟੰਗੇ ਤੇਰੇ ਕੱਪੜੇ?
ਹੂੰ।
ਕਿੱਥੇ ਟੰਗੇ ਤੇਰੇ ਕੱਪੜੇ?
ਕੱਪੜੇ।
ਕਿੱਥੇ? ਉਹ ਟੰਗੇ ਹਨਾ?
ਉਹ ਦੇਖੀ ਨਾ।
ਹਾਂ। ਜਿਹੜੀ ਗੱਲ ਬੋਲਾਂ ਉਹੀ ਬੋਲਦਾ, ਬੜਾ ਤੇਜ਼ ਆ ਇਹ ਸਾਡਾ, ਬੜਾ ਤੇਜ਼ ਘੁੱਗੂ ਜਿਹਾ।
ਦੰਗੀਆ।
ਹੂੰ, ਚੰਗੇ ਆ। ਹਾਂਜੀ ਗਾਇਸ, ਤੇ ਮੈਂ ਇੱਥੇ ਬਾਹਰ ਖੜਾ ਸੀਗਾ ਤੇ ਇਹ ਸਬਜ਼ੀ ਵਾਲਾ ਸੀਗਾ ਤੇ ਗੱਡੀ ਵਿੱਚ ਗੰਢੇ ਵੇਚਣ ਦਿਆ ਸੀਗਾ ਤੇ ਗੱਡੀ ਡਿੱਗ ਗਈ ਨਾਲੇ ਦੇ ਵਿੱਚ।
ਪਿੱਛੇ ਨੂੰ ਆਉਣ ਦਿਓ ਭਾਜੀ ਹੋਰ।
ਲੈ ਵੀ ਲੈ, ਗੁੱਡਾ ਬਣ ਗਿਆ ਭਾਊ।
ਤੈਨੂੰ ਫੜ ਕੇ ਲੈ ਆਣਾ।
ਪਾਪਾ, ਬਾਹਲਾ ਹੀ ਤਕੜਾ ਗੁੱਡਾ ਬਣ ਗਿਆ ਇਹਦਾ ਓਏ।
ਆਇਆ ਉਧਰ ਹੀ ਆ ਉਧਰ।
ਯਾਰ ਭੱਜ ਗਿਆ।
ਆ ਜਾਣਾ ਉਹਨਾਂ
ਹਾਰ ਕਰਦਾ।
ਤੇਰਾ ਲੰਘ ਜਾਣਾ ਲੌਂਗ ਲਾਣਾ।
ਲੈ ਭੱਜ ਗਿਆ।
ਲੈ ਬਈ।
ਆ ਗਏ ਆ ਬੁੱਢੇ ਹੁਣੀ।
ਹਾਂਜੀ ਗਾਇਸ, ਦੇਖੋ ਇੱਧਰ ਕਾਈਟਸ ਭਾਲੂ ਬਣਿਆ।
ਇਹ ਉਹਨੂੰ ਵੀ ਆਵਾਜ਼ ਮਾਰ ਲਿਆ ਦੂਜੇ ਨੂੰ ਵੀ।
ਲੈ ਬਈ, ਕੇਕ ਕੱਟਣਾ ਹਨਾ। ਹਾਂਜੀ ਗਾਇਸ, ਚੈੱਕ ਕਰੋ, ਦੇਖੋ ਕਾਈਟਸ ਖੇੜਿਆ ਇਹ। ਦੇਖੋ ਗੁੱਡਾ।
ਲੈ ਲੜਾਈ ਉੱਤੇ ਹੋ ਗਈ। ਆਜੋ ਆਜੋ ਅੰਕਲ ਜੀ, ਇੱਧਰ ਇੱਧਰ ਅੰਕਲ ਜੀ, ਇੱਧਰ ਆਓ ਅੰਕਲ ਜੀ।
ਕੀ ਬਣਿਆ? ਰੌਣਕਾਂ ਲੱਗੀਆਂ ਆ ਪੂਰੀਆਂ ਹੈ।
ਸੱਤਾ ਵੀ ਸੁੱਤਾ ਹੀ ਉੱਠ ਕੇ ਦੌੜਾ। ਕਹਿੰਦੇ ਮੈਂ ਹੋਰ ਕੁਛ ਆਇਆ, ਹੋਰ ਕੁਛ ਆਇਆ।
ਗੁੱਡਾ ਦੇਖੋ ਕਿੱਦਾਂ ਬਣ ਗਿਆ ਹੈ।
ਹਵਾ ਲੱਗੀ ਆ।
ਚੈੱਕ ਕਰੋ ਗਾਇਸ, ਇਹ ਹੈਗੀ ਕਾਈਟਸ ਖੇਡ ਆਪਣੀ ਤੇ ਇੱਧਰ ਸਾਰੇ ਦੇਖਣ ਵਾਲੇ। ਹਾਂਜੀ ਗਾਇਸ, ਦੇਖਦੇ ਆ ਮੰਮੀ ਹੁਣੀ ਆ ਗਏ ਕਿ ਨਹੀਂ ਭੋਪਰੋਂ। ਮੰਮੀ ਹੁਣੀ ਗਏ ਸੀ ਭੋਪਰ ਨੂੰ ਤੇ ਆਪਾਂ ਜਾ ਕੇ ਹੁਣ ਦੇਖਦੇ ਆ ਘਰੇ। ਅੰਨੂ, ਕੀ ਕਰਦਾ ਓਏ? ਹੂੰ, ਕਦੋਂ ਆਏ ਭੋਪਰੋਂ? ਕਿੰਨੇ ਕਿੰਨੇ ਵਾਲੇ ਸੂਟ ਮਿਲੇ ਫੇ?
ਸੌ ਸੌ ਰੁਪਏ ਵਾਲਾ।
ਸੌ ਸੌ ਰੁਪਏ ਵਾਲਾ, ਸੌ ਵਾਲੇ, ਦੋ ਸੌ ਵਾਲੇ, ਪੰਜ, ਇੱਕ ਸੌ ਸੌ ਵਾਲਾ ਹੈਗਾ, ਪੰਜ ਸੌ ਵਾਲੇ ਹੈਗੇ।
ਹਾਂ। ਇੱਕ ਪੰਜ ਸੌ ਵਾਲਾ, ਹਜ਼ਾਰ ਵਾਲਾ। ਹਮ।
ਤੇ ਜਿਹੜਾ ਹਜ਼ਾਰ ਦਾ ਉਹ ਪੰਜ ਸੌ ਦਾ, ਜਿਹੜਾ ਦੋ ਹਜ਼ਾਰ ਦਾ ਉਹ ਪੰਦਰਾਂ ਸੌ ਦਾ ਕਿ ਹਜ਼ਾਰ ਦਾ
ਹਮ, ਹਜ਼ਾਰ ਦਾ।
ਸੂਟ ਸੀਗੇ।
ਹਾਏ, ਆ ਲੈ, ਆ ਦੇ ਏ।
ਸੇਲ ਸੀ ਲੱਗੀ। ਆਹ ਦੇਖੋ, ਆਹ ਸੇਲ ਲੱਗੀ ਸੀਗੀ ਭੋਪਰ। ਆਹ ਦੇਖੋ, ਆਹ ਦੇਖੋ,
ਰੌਲਾ ਪੜ ਗਿਆ ਮੇਰੇ, ਚੱਲ ਗਿਆ।
ਆਹ ਦੇਖੋ, ਸੇਲ ਚੱਲਣ ਦੀ। ਆਹ ਦੇਖੋ ਤੁਹਾਡੇ ਸਾਹਮਣੇ ਗਾਇਜ਼, ਜਿਹੜਾ ਹਜ਼ਾਰ ਦਾ ਉਹ ਪੰਜ ਸੌ ਦਾ ਸੀਗਾ ਤੇ ਜਿਹੜਾ ਦੋ ਹਜ਼ਾਰ ਦਾ ਸੀ ਉਹ ਹਜ਼ਾਰ ਰੁਪਏ ਦਾ ਸੀਗਾ। ਤੇ ਇਹ ਰੱਛ ਬਹੁਤ ਪਿਆ ਸੀ ਸ਼ਿਵਰਾਤਰੀ ਤੇ ਭੋਗਪੁਰ ਵਿੱਚ ਦੁਕਾਨਾਂ ਤੇ। ਤੇ ਆਹ ਦੇਖੋ ਇੱਧਰ ਵੀ, ਆਹ ਦੇਖੋ, ਦੇਖੋ ਬੁੜੀਆਂ ਨੇ ਕਿੱਦਾਂ ਹਲਾ ਲਾਲਾ ਕੀਤੀ ਆ। ਆਹ ਦੇਖੋ,
ਇਸੇ ਤਰ੍ਹਾਂ ਹੀ ਚੱਲੇਗੀ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮੀ ਚਾਰ
ਦੇਖੋ,
ਸੌ ਰੁਪਏ ਤੋਂ ਸ਼ੁਰੂ ਸੂਟ।
ਸੌ ਰੁਪਏ ਤੋਂ ਸ਼ੁ- ਸ਼ੁਰੂ ਹੋ ਜਾਂਦਾ ਸੂਟ ਸਾ। ਜਿਹੜਾ ਹਜ਼ਾਰ ਦਾ ਉਹ ਪੰਜ ਸੌ ਦਾ, ਜਿਹੜਾ ਦੋ ਹਜ਼ਾਰ ਦਾ ਉਹ ਪੰਦਰਾਂ ਸੌ ਦਾ, ਹਜ਼ਾਰ ਦਾ ਆ। ਤੇ ਇਹਨਾਂ ਨੇ ਸੇਲ ਲਾਈ ਸੀਗੀ। ਆਹ ਦੇਖੋ ਬੁੜੀਆਂ ਕਿੱਦਾਂ ਹਲਾ ਲਾਲਾ ਮਚਾਈ ਆ। ਉਹ ਅੰਦਰ ਹੀ ਸ਼ਟਰ ਬੰਦ ਕਰਕੇ ਅੰਦਰ ਹੀ ਦਿਖਾਉਂਦੇ ਆ ਨਾ ਕਿੱਦਾਂ ਲੱਗੇ ਉਹ ਆ ਰੋਲਾ ਪਾਉਣ। ਤੁਸੀਂ ਮੰਮੀ ਉੱਦੇ ਆ ਗਏ, ਤੁਸੀਂ ਵੀ ਲੈ ਕੇ ਆਉਂਦੇ ਆ, ਪਰ ਰੱਛ ਹੀ ਬੜਾ ਆਏਗਾ, ਵਾਰੀ ਨਹੀਂ ਆਉਣੀ ਸੀਗੀ।
ਮੈਂ ਮੰਮੀ ਕਹਿੰਦੀ ਸੀ, ਮੈਂ ਕਿਹਾ ਮੰਮੀ
ਉਹ ਅਜੇ ਤੱਕ ਬਥੇਰਾ, ਅੱਠ ਦਿਨ ਸੇਲ ਲੱਗਣੀ ਆ।
ਅੱਠ ਦਿਨ ਲੱਗਣੀ ਸੇਲ ਹਨਾ। ਦੇਖ ਤਾਂ ਹੋਰ ਵੀ ਵੀਡੀਓ ਹੋਣੀਆਂ ਇਹਨਾਂ ਦੀਆਂ।
ਹਮ
ਹਾਂ,
ਬੰਦੇ ਖਣੀ ਅੱਧੇ ਪਾਗਲ ਹੋ ਗਏ।
ਆਹ ਦੇ, ਆਹ ਦੇਖੋ, ਹਾਂ,
ਦੇਖੋ ਬੁੜੀਆਂ ਉਹ ਦੇ ਡੈਡੀ ਦੇਖੀ ਲੋਕੀ ਜਕਾਰ।
ਹੋਲੀ ਤੱਕ ਆ ਸੇਲ ਇਹ ਚੱਲਣੀ। ਹਾਂਜੀ ਗਾਇਸ, ਆਪਾਂ ਹੁਣ ਚੱਲੇ ਹੈਗੇ ਆ ਭੈਣ ਨੂੰ ਬੱਸ ਅੱਡੇ ਚੜਾਉਣ, ਤੇ ਭੈਣ ਨਾਲ ਹੀ ਸੀਗੇ ਤੇ ਪਿੱਛੇ ਬੈਠੀ ਸਾਈਕਲ ਤੇ, ਮੈਂ ਚਲਾਉਣ ਦਿਆ ਆ, ਮੈਂ ਜਾਣ ਦਿਆ ਆ ਜੀ ਬੱਸ ਅੱਡੇ। ਹੁਣ ਪਹੁੰਚਣ ਲੱਗੇ ਬੱਸ ਜੀ, ਬੱਸ ਹੋਣੇ ਵਾਲੀ ਆ, ਥੋੜਾ ਟਾਈਮ ਹੀ ਰਹਿ ਗਿਆ ਆ ਬੱਸ 'ਚ ਆਉਣ ਨੂੰ ਹੁਣ।
ਪਹੁੰਚਣਾ ਸੀ।
ਤੇ ਆਪਾਂ ਪਹੁੰਚ ਚੱਲੇ ਬੱਸ ਬੱਸ ਅੱਡੇ ਜੀ। ਉਹ ਬੱਸ ਜਾਂਦੀ ਆ। ਲਓ ਜੀ, ਭੈਣ ਚੜਾਤਾ ਆਪਾਂ ਬੱਸੇ, ਹੁਣ ਜਾਂਦੇ ਆ ਘਰ ਨੂੰ, ਪਿੰਡ ਨੂੰ ਵਾਪਸ। ਤੇ ਆਪਾਂ ਸੀਗੇ, ਆਹ ਦੇਖੋ ਵਿਊ ਚੈੱਕ ਕਰੋ, ਆਪਾਂ ਚੱਕ ਝੰਡੂ ਪਹੁੰਚ ਗਏ। ਬੱਸ ਅੱਡੇ ਤੋਂ ਬੱਸੇ ਚੜਾ ਕੇ ਆਏ ਸੀ ਭੈਣ ਨੂੰ, ਤੇ ਆਪਾਂ ਹੁਣ ਵਾਪਸੀ ਘਰ ਨੂੰ ਜਾਂਦੇ ਆ। ਇਹ ਹੈਗਾ ਪਿੰਡ ਚੱਕ ਝੰਡੂ।
ਹਾਂਜੀ ਗਾਇਜ਼, ਉਹ ਸਾਹਮਣੇ ਆਪਣਾ ਪਿੰਡ ਦੀਦਾ ਆ ਤੇ ਉਹ ਪਿੰਡ ਦਾ ਵਿਊ ਚੈੱਕ ਕਰੋ, ਸਾਹਮਣੇ ਆਪਣਾ ਪਿੰਡ ਆ। ਬਸ ਪਹੁੰਚਣ ਵਾਲੇ ਆ ਥੋੜੇ ਟਾਈਮ ਤੱਕ ਪਿੰਡ। ਤੇ ਇਹ ਹੈਗੀ ਆ ਚੱਕ ਝੰਡੂ ਨੂੰ ਸੜਕ ਜਾਂਦੀ ਹੈ ਤੇ ਇੱਧਰੋਂ ਜਾਂਦੀ ਹੈਗੀ ਗਿੱਲੜਾ ਨੂੰ। ਲੋ ਜੀ, ਪਹੁੰਚ ਗਏ ਆਪਾਂ ਪਿੰਡ ਹੁਣ। ਇਹ ਹੈਗਾ ਛੱਪੜ ਪਿੰਡ ਦਾ। ਇਸ ਇਹਦੇ ਵਿੱਚ ਮੱਛੀਆਂ ਬਹੁਤ ਜ਼ਿਆਦੀਆਂ ਆ। ਲੋ ਜੀ, ਕਰਤੀ ਐਂਟਰੀ ਪਿੰਡ ਦੀ।